ਸਾਡੇ ਸ਼ਹਿਰ ਦੇ ਸਭ ਤੋਂ ਪਹਿਲਾਂ ਪੰਜਾਬ 'ਚ ਸਾਢੇ ਚਾਰ ਸੌ ਕਰੋੜ ਰੁਪਇਆ ਮੈਡੀਕਲ ਕਾਲਜ ਲਈ ਪੰਜਾਬ ਸਭ ਤੋਂ ਪਹਿਲਾਂ ਆਇਆ।
ਤੇ ਜੇ ਡਾਕਟਰ ਰਾਜ ਜਿੱਤ ਗਏ ਫਿਰ ਕੀ ਹੋਊ?
ਅੱਠ ਕਿੱਲੇ ਜਿਹਨੂੰ ਅੰਬਾਨੀ ਨਹੀਂ ਖਰੀਦ ਸਕਦਾ, ਉਹ ਵੀ ਸੋ ਚਾਰ ਵਾਰ ਸੋਚੂਗਾ, ਯਾਰ ਮੇਰਾ ਖਜ਼ਾਨਾ ਨਾ ਘਟ ਜਾਵੇ, ਇੰਨੀ ਜ਼ਮੀਨ ਮੈਂ ਕਰ ਲੈ ਲਈ ਤਾਂ।
ਸਾਡੀ ਜੇਬ 'ਚ ਡਾਕਾ ਮਾਰਿਆ ਜਾਂਦਾ ਪਿਆ ਸੀਗਾ। ਇਸ ਤੋਂ ਇਲਾਵਾ ਸਾਡੀ ਜਲੰਧਰ ਰੋਡ ਦਾ ਤੁਸੀਂ ਹਾਲ ਦੇਖਿਆ ਹੋਣਾ ਹੈ, ਜਾਂਦੇ ਆ ਜਲੰਧਰ ਰੋਡ ਤੋਂ ਲੈ ਕੇ ਮਾਤਾ ਚਿੰਤਪੁਰਨੀ ਤੱਕ ਬਹੁਤ ਸਾਰੇ ਤੇ ਭਗਤ ਵੀ ਹੋਣਗੇ। ਜਿਹੜੀ ਉਹ ਹੈਗੀ ਸੜਕ, ਉਹ ਹੈਗੀ ਨੈਸ਼ਨਲ ਹਾਈਵੇ। ਨੈਸ਼ਨਲ ਹਾਈਵੇ ਦਾ ਮਤਲਬ ਇਹ ਹੁੰਦਾ ਵੀ ਉਹ ਜਿਹੜੀ ਹੁੰਦੀ ਹੈ ਸੈਂਟਰ ਸਰਕਾਰ ਦੇ ਅਧੀਨ ਆਉਂਦੀ, ਉਹਨੂੰ ਜਿਹੜਾ ਬਣਾਉਣਾ ਹੁੰਦਾ ਹੈ। ਕਿਹਦੇ ਅਧੀਨ ਆਉਂਦੀ ਹੈ? ਸੈਂਟਰ ਸਰਕਾਰ ਦੇ, ਜਿਹੜੇ ਨੈਸ਼ਨਲ ਹਾਈਵੇ ਹੁੰਦੇ ਆ। ਦੋ ਸਰਕਾਰਾਂ ਨਿਕਲ ਗਈਆਂ ਸੀਗੀਆਂ, ਮੈਂ ਝੂਠ ਤਾਂ ਨਹੀਂ ਕਹਿੰਦਾ ਪਿਆ। ਉਹ ਸੜਕ ਟੁੱਟੀ ਦੀ ਟੁੱਟੀ ਰਹੀ। ਤੁਸੀਂ ਦੇਖਿਆ ਸਾਰਿਆਂ ਨੇ, ਪਤਾ ਨਹੀਂ ਕਿੰਨੇ ਲੋਕੀ ਵਿਚਾਰੇ ਹਾਦਸਾਗ੍ਰਸਤ ਹੋਏ, ਸੱਟਾਂ ਵੀ ਲੱਗੀਆਂ, ਕਈਆਂ ਨੇ ਸ਼ਾਇਦ ਜਾਨ ਵੀ ਮੈਨੂੰ ਲੱਗਦਾ ਗਵਾਈ ਹੋਊਗੀ। ਠੀਕ ਹੈ, ਜਦੋਂ ਜਲੰਧਰ ਦੀ ਇਲੈਕਸ਼ਨ ਸੀਗੀ, ਸਾਡੇ ਬ੍ਰਹਮ ਸ਼ੰਕਰ ਜਿੰਪਾ ਜੀ ਨੇ ਬੇਨਤੀ ਕੀਤੀ ਵੀ ਮੇਰੇ ਜਿਹੜੀ ਲੋਕ ਸਭਾ ਦੇ ਵਿੱਚੋਂ ਸੜਕ ਜਿਹੜੀ ਜਾਂਦੀ ਹੈ, ਸਾਡਾ ਹੁਸ਼ਿਆਰਪੁਰ ਸਭ ਤੋਂ ਜ਼ਿਆਦਾ ਜਿਹੜਾ ਆ ਸਾਡੇ ਹੁਸ਼ਿਆਰਪੁਰ ਦਾ ਜਿਹੜਾ ਨੁਕਸਾਨ ਹੁੰਦਾ ਪਿਆ ਹੈ, ਤੇ ਮਾਨ ਸਾਹਿਬ ਤੁਸੀਂ ਸਾਡੇ ਹੁਸ਼ਿਆਰਪੁਰ ਵਾਸੀਆਂ ਲਈ ਇਹ ਤੋਹਫਾ ਦੇ ਦਿਓ ਵੀ ਉਹ ਸੜਕ ਜਿਹੜੀ ਕਿਸੇ ਤਰੀਕੇ ਨਾਲ ਅਸੀਂ ਬਣਾਈਏ। ਉਸ ਤੋਂ ਬਾਅਦ ਨਾਲ ਹੀ ਸ਼ੁਰੂ ਹੋ ਜੂਗੀ। ਆ ਜਲੰਧਰ ਤੋਂ ਲੈ ਕੇ ਮਾਤਾ ਚਿੰਤਪੁਰਨੀ ਜੀ ਤੱਕ ਦੇਖ ਲਓ, ਉਹ ਸੜਕ ਜਿਹੜੀ ਆ ਬਣ ਚੁੱਕੀ, ਤੁਸੀਂ ਆਰਾਮ ਨਾਲ ਉੱਥੇ ਜਾਂਦੇ।
Thank you, thank you advocate Singh Sahib. Aam Aadmi party, Aam Aadmi party, Ram Shankar Jimpa, Ram Shankar Jimpa, ਡਾਕਟਰ ਰਾਜ। ਬਹੁਤ ਬਹੁਤ ਧੰਨਵਾਦ। ਟਿਊਬਵੈੱਲ ਸਾਡਾ ਇੱਕ ਖਰਾਬ ਹੋ ਗਿਆ ਸੀ, ਜਿਹੜਾ ਪੰਦਰਾਂ ਦਿਨਾਂ 'ਚ ਉਹਨੂੰ ਚਾਲੂ ਅਵਸਥਾ 'ਚ ਕੀਤਾ। ਸੋ ਇਸ ਵੇਲੇ ਨਿਊ ਦੀਪਨਗਰ ਤੇ ਦੀਪਨਗਰ ਉਸ ਟਿਊਬਵੈੱਲ ਦਾ ਪਾਣੀ ਪੀ ਰਹੇ ਨੇ। ਸੋ ਇਹ ਬੜੀ ਵੱਡੀਆਂ ਗੱਲਾਂ ਨੇ ਜਿਹੜੀਆਂ ਪੰਦਰਾਂ ਦਿਨਾਂ ਦੇ ਵਿੱਚ ਟਿਊਬਵੈੱਲ ਲਵਾਉਣਾ ਆਪਣੇ ਮਹਿਕਮੇ ਦੇ ਕੋਲੋਂ। ਫਿਰ ਦੂਜੀ ਗੱਲ ਸੁਣੋ, ਜਿੱਥੇ ਬੱਤੀ ਲੱਖ 'ਚ ਟਿਊਬਵੈੱਲ ਲੱਗਦਾ ਸੀ, ਉਹ ਪੱਚੀ ਲੱਖ, ਛੱਬੀ ਲੱਖ ਚ ਲਾਇਆ। ਸੋ ਕਾਰਪੋਰੇਸ਼ਨ ਨੂੰ ਵੀ ਪੈਸੇ ਬਚਾ ਕੇ ਦਿੱਤੇ, ਆਪਣੇ ਮਹਿਕਮੇ ਕੋਲ ਜ਼ੋਰ ਨਾਲ ਲਵਾਇਆ ਵੀ ਨਹੀਂ ਯਾਰ, ਆਪਾਂ ਛੱਬੀ 'ਚ ਹੀ ਲਾਉਣਾ।
ਮੇਰੇ ਬਹੁਤ ਹੀ ਸਤਿਕਾਰਯੋਗ ਮੇਰੇ ਸ਼ਹਿਰ ਦੇ ਵਾਰਡ ਨੰਬਰ ਸਤਾਈ ਦੇ ਸਾਰੇ ਹੀ ਨਿਵਾਸੀ, ਇਲਾਕੇ ਦੇ ਵੀ ਨਿਵਾਸੀ ਸਾਰੇ ਬੈਠੇ ਆ ਔਰ ਮੇਰੇ ਨਾਲ ਮੇਰੇ ਸਾਰੇ ਹੀ ਕਾਰਪੋਰੇਸ਼ਨ ਦੇ ਸਾਥੀ ਜੀ ਜਸਵੰਤ ਕਾਲਾ ਜੀ, ਧੀਰ ਸਾਹਿਬ ਨੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਕਾਂਗਰਸ ਛੱਡ ਕੇ। ਕਹਿੰਦੇ ਯਾਰ ਮੈਂ ਜੋ ਜੇ ਡਾਕਟਰ ਰਾਜਕੁਮਾਰ ਜੁਆਇਨ ਕਰ ਸਕਦਾ ਤਾਂ ਮੈਂ ਕਿਉਂ ਨਾ ਕਰਾਂ।
ਹੈ, ਐਕਸ ਕਾਉਂਸਲਰ ਹੈ ਔਰ ਪੰਜਾਬ ਸਰਾਫ ਸਰਾਫਾ ਯੂਨੀਅਨ ਦੇ ਸਭ ਤੋਂ ਬੜੇ, ਮੈਂ ਕਹਿ ਸਕਦਾ, ਉਹਨਾਂ ਦੇ ਰਾਹਕਾਰ ਹੈ। ਇਹਨਾਂ ਨੇ ਪਿੱਛੇ ਮੁੜ ਕੇ ਨਹੀਂ ਦੇਖਿਆ ਭੈਣਾਂ ਨੇ। ਦੋ ਹਜ਼ਾਰ ਇੱਕੀ ਤੋਂ ਜਦੋਂ ਦਾ ਮੈਂ ਆਮ ਆਦਮੀ ਪਾਰਟੀ ਜੁਆਇਨ ਕੀਤੀ ਸੀ, ਦਿਨ ਰਾਤ ਇੱਕ ਕੀਤਾ। ਮੈਂ ਧੰਨਵਾਦ ਕਰਦਾ ਇਹਨਾਂ ਦਾ ਸਭ ਤੋਂ ਪਹਿਲਾਂ। ਔਰ ਹੁੰਦਲ ਸਾਹਿਬ ਬੋਲ ਕੇ ਗਏ ਆ, ਤੁਹਾਨੂੰ ਮੈਂ ਇੱਕ ਗੱਲ ਇਸ ਮੰਚ ਤੋਂ ਦੱਸਣੀ ਚਾਹਨਾ ਡਾਕਟਰ ਸਾਹਿਬ। ਹੁੰਦਲ ਸਾਹਿਬ, ਮੈਂ ਪਹਿਲਾਂ ਸਟਾਰਟਿੰਗ 'ਚ ਰੈਸਟ ਹਾਊਸ 'ਚ ਬਹਿੰਦਾ ਹੁੰਦਾ ਸੀ, ਕਿਉਂਕਿ ਮੇਰੇ ਕੋਲ ਕੋਈ ਬਹਿਣ ਨੂੰ ਪ੍ਰੋਪਰ ਜਗ੍ਹਾ ਨਹੀਂ ਸੀ। ਜਨਤਾ ਤਕਰੀਬਨ ਸ਼ਨੀਵਾਰ ਐਤਵਾਰ ਬਹਿੰਦਾ ਸੀ, ਤਿੰਨ ਸੌ ਤੋਂ ਪੰਜ ਸੌ ਬੰਦਾ ਆਉਂਦਾ ਸੀ ਰੈਸਟ ਹਾਊਸ 'ਚ ਬਹਿਣਾ, ਉਧਰ ਵੀ ਤਿੰਨ ਸੌ ਬੰਦਾ, ਪੰਜ ਸੌ ਉਧਰ। ਤੇ ਹੁੰਦਲ ਸਾਹਿਬ ਇੱਕ ਦਿਨ ਬਾਹਰ ਖੜੇ ਤੇ ਬੜਾ ਰਸ਼ ਸੀਗਾ, ਦੁਨੀਆ ਬਹੁਤ ਸੀਗੀ। ਮੈਂ ਕਿਹਾ ਐਮਸੀ ਸਾਹਿਬ ਆ ਜਾਓ, ਹੁਕਮ ਕਰੋ। ਕਹਿੰਦੇ ਮੈਂ ਕੋਈ ਗੱਲ ਨਹੀਂ ਕਰਨੀ, ਮੈਂ ਇੱਕ ਬੇਨਤੀ ਕਰਨੀ। ਮੈਂ ਕਿਹਾ ਦੱਸੋ ਤੁਸੀਂ। ਕਹਿੰਦੇ ਜੀ ਮੈਂ ਆਮ ਆਦਮੀ ਪਾਰਟੀ ਜੁਆਇਨ ਕਰਨੀ ਹੈ। ਮੈਂ ਕਿਹਾ ਜੀ welcome ਹੈ। ਮੈਂ ਮੇਰਾ ਭਰਾ ਇਕੱਠੇ ਕੰਮ ਕੀਤਾ ਸੀ। ਮੈਂ ਤਾਂ ਜਦੋਂ ਇੰਡੀਪੈਂਡੈਂਟ ਜਿੱਤਿਆ, ਮੈਂ ਸਭ ਤੋਂ ਪਹਿਲਾਂ ਆਸ਼ੀਰਵਾਦ ਮਾਤਾ ਜੀ ਕੋਲ ਲਿਆ ਸੀ, ਉਦੋਂ ਮਾਤਾ ਜੀ ਵੀ ਜਿੱਤੇ ਸੀ, ਉਹਨਾਂ ਦਾ ਚਰਨ ਸਪਰਸ਼ ਕਰਕੇ ਹਾਊਸ ਦੇ ਵਿੱਚ ਜਾ ਕੇ। ਮੈਂ ਕਿਹਾ ਜੀ welcome ਹੈ। ਔਰ ਇਹਨਾਂ ਨੇ ਜਿਹੜੀ ਸਭ ਤੋਂ ਜੁਆਇਨ ਕਰਨ ਨਾਲ ਨਾਲ ਮੈਨੂੰ ਕਿਹਾ ਜੀ ਜੁਆਇਨ ਕਰ ਦੇ। ਮੈਂ ਉੱਥੇ ਇਹਨਾਂ ਦੇ ਪਰਨਾ ਪਾਤਾ। ਮੈਨੂੰ ਕਹਿੰਦੇ ਜੀ ਮੈਂ ਇੱਕ ਤੁਹਾਨੂੰ ਗੱਲ ਦੱਸਾਂ, ਕਹਿੰਦੇ ਮੈਂ ਕੁਛ ਨਹੀਂ ਮੰਗਣਾ, ਮੇਰੀ ਕੋਈ ਵੀ, ਮੈਂ ਪਾਰਟੀ ਜੁਆਇਨ ਕੀਤੀ ਆਮ ਆਦਮੀ ਪਾਰਟੀ, ਲੇਕਿਨ ਮੈਂ ਕੁਛ ਨਹੀਂ ਕਹਿਣਾ ਤੁਹਾਨੂੰ, ਕੋਈ ਮੇਰਾ ਕੁਐਸਚਨ ਆਨਸਰ ਨਹੀਂ। ਪਾਰਟੀ ਜੁਆਇਨ ਕਰਨ ਦਾ ਮਤਲਬ ਇਹ ਨਹੀਂ ਹੈ ਮੈਂ ਤੁਹਾਡੇ ਕੋਲ ਟਿਕਟ ਮੰਗਣੀ ਹੈ, ਮੈਂ ਤੁਹਾਨੂੰ ਕਹਿਣਾ ਮੈਨੂੰ ਕੋਈ ਅਹੁਦਾ ਦਿਓ। ਇਹ ਬੜੀ ਗੱਲ ਸੀ। ਔਰ ਮੈਂ ਗੱਲ ਅਕਸਰ ਮੰਚ ਤੋਂ ਸੁਣਾਉਣਾ, ਦੇਖੋ ਪਾਰਟੀ ਕੋਈ ਬੰਦਾ ਜੁਆਇਨ ਕਰਦਾ ਨਾ, ਉਹਨੂੰ ਲੱਗਦਾ ਪੁਰਾਣਾ ਅੱਛਾ ਪ੍ਰੋਫਾਈਲ ਹੋਵੇ, ਐਮਸੀ ਹੋਣ ਦੋ ਤਿੰਨ ਵਾਰ ਦੇ, ਤੇ ਬੰਦਾ ਸੋਚਦਾ ਮੈਨੂੰ ਕੋਈ ਅਹੁਦਾ ਮਿਲੇਗਾ। ਇਹਨਾਂ ਨੇ ਆਪਣੇ ਮੂੰਹ ਨਾਲ ਕਿਹਾ ਮੈਨੂੰ ਚਾਹੀਦਾ ਹੀ ਕੱਖ ਨਹੀਂ। ਤੁਸੀਂ ਦੱਸੋ ਹੁਣ ਇਸ ਤੋਂ ਵਧੀਆ ਗੱਲ ਕੀ ਹੋ ਸਕਦੀ ਸੀ? ਇਸ ਤੋਂ ਬੜੀ ਗੱਲ ਤਾਂ ਕੋਈ ਕਹਿ ਨਹੀਂ ਸਕਦਾ। ਚਲੋ ਐ ਨਹੀਂ ਹੋਊ। ਔਰ ਜਿਹੜਾ ਇਹਨਾਂ ਦਾ ਇਲਾਕੇ 'ਚ ਪਿਆਰ ਬਣਿਆ, ਉਹ ਡੈਫੀਨੇਟਲੀ ਇੱਕ ਬਹੁਤ ਬੜੀ ਗੱਲ ਹੁੰਦੀ ਹੈ। ਮੈਂ ਵੀ ਕਾਉਂਸਲਰ ਰਿਹਾ ਲੰਬੇ ਅਰਸੇ, ਪੰਜ ਇਲੈਕਸ਼ਨ ਸ਼ਹਿਰ ਨੇ ਜਿਤਾਏ ਆ, ਇੰਡੀਪੈਂਡੈਂਟ ਵੀ ਜਿਤਾਇਆ, ਤੇ ਮੈਂ ਆਪਣੇ ਸ਼ਹਿਰ ਵਾਲਿਆਂ ਦਾ ਧੰਨਵਾਦ ਕਿੱਦਾਂ ਕਰ ਸਕਦਾ? ਲੇਕਿਨ ਜਿਹੜਾ ਡਾਕਟਰ ਰਾਜ ਕੁਮਾਰ ਜੀ ਨੇ ਇਹ ਦੇਖਿਆ ਕਿ ਦੋ ਸਾਲ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਹੈ, ਮੁੱਖ ਮੰਤਰੀ ਦਾ ਕੰਮ ਕਰਨ ਦਾ ਤਰੀਕਾ ਹੈ, ਉਹ ਆਮ ਲੋਕਾਂ ਦੇ ਬਹੁਤ ਨੇੜੇ ਹੈ, ਜਿੱਦਾਂ ਕਿ ਇਹ ਕਰਨਾ ਚਾਹੁੰਦੇ ਸੀ, ਜਿੱਦਾਂ ਕਿ ਇਹਨਾਂ ਨੇ ਕੀਤਾ ਲੋਕਾਂ ਚੱਬੇਵਾਲ ਦੇ ਵਿੱਚ, ਤੇ ਇਹਨਾਂ ਨੇ ਉਸ ਚੀਜ਼ ਤੋਂ ਫੈਸਲਾ ਲਿਆ ਕਿ ਮੈਂ ਆਮ ਆਦਮੀ ਪਾਰਟੀ ਜੁਆਇਨ ਕਰਨੀ। ਇਹਨਾਂ ਨੇ ਮੁੱਖ ਮੰਤਰੀ ਦੇ ਕਾਰਜਸ਼ੈਲੀ ਤੋਂ, ਉਹਨਾਂ ਦੇ ਗਰਾਊਂਡ ਜ਼ੀਰੋ ਤੇ ਕੰਮ ਕਰਨ ਦੇ ਤਰੀਕੇ ਤੋਂ, ਗਰੀਬਾਂ ਦੇ ਕੰਮਾਂ ਤੋਂ ਪ੍ਰਭਾਵਿਤ ਹੋ ਕੇ ਇਹਨਾਂ ਨੇ ਆਮ ਆਦਮੀ ਪਾਰਟੀ ਜੁਆਇਨ ਕੀਤੀ। ਔਰ ਆਮ ਆਦਮੀ ਪਾਰਟੀ ਨੇ ਇਹ ਫੈਸਲਾ ਲਿਆ ਵੀ ਸਾਡੇ ਕੋਲ ਐਡਾ ਵੱਡਾ ਚਿਹਰਾ, ਜਿਹੜਾ ਦੋ ਵਾਰ ਬਤੌਰ ਡਾਕਟਰ ਉਹਨਾਂ ਦਾ ਬਹੁਤ ਅੱਛਾ ਰੈਪੂਟੇਸ਼ਨ, ਸੋਸ਼ਲੀ ਕਾਮਨ ਪੀਪਲ ਦੇ ਨਾਲ ਮਿਲਣ ਦਾ ਤਰੀਕਾ, ਹਰੇਕ ਨੂੰ ਅਟੈਂਡ ਕਰਨਾ, ਦੂਜੀ ਵਾਰ ਐਮਐਲਏ ਬਣਨਾ, ਉਹਨਾਂ ਨੇ ਇਹਨਾਂ ਨੂੰ ਐਮਪੀ ਦੀ ਟਿਕਟ ਦਿੱਤੀ। ਸਾਡੇ ਹੁਸ਼ਿਆਰਪੁਰ ਲਈ ਸਾਰਿਆਂ ਲਈ ਬਹੁਤ ਖੁਸ਼ਖਬਰੀ ਸੀ।
ਖੁਸ਼ਖਬਰੀ ਏਦਾਂ ਸੀਗੀ, ਜਦੋਂ ਮੈਂ ਜਦੋਂ ਟਿਕਟ ਮਿਲ ਗਈ ਹੈ, ਟਿਕਟ ਮਿਲਣ ਤੋਂ ਪਹਿਲਾਂ ਹੀ ਦੇਖੋ ਰੱਬ ਹੀ ਮੇਲ ਮੇਲਦਾ। ਹਾਲ ਤੱਕ ਮੈਨੂੰ ਤਾਂ ਪਤਾ ਸੀ ਟਿਕਟ ਹੁਣ ਜੇ ਇਹਨਾਂ ਨੇ ਜੁਆਇਨ ਕੀਤੀ ਆ, ਟਿਕਟ ਇਹਨਾਂ ਨੂੰ ਮਿਲਣੀ ਹੈ, ਲੇਕਿਨ ਐਡਾ ਸ਼ੁਭ ਮੌਕਾ ਸੀਗਾ ਕਿ ਇਲੈਕਸ਼ਨ ਕੋਲ ਲੱਗ ਗਿਆ ਸੀ, ਬੱਸਾਂ ਜਾਣੀਆਂ ਸੀਗੀਆਂ ਬ੍ਰਿੰਦਾਵਨ ਨੂੰ, ਡਾਕਟਰ ਸਾਹਿਬ ਦੇ ਹੱਥੋਂ ਸ਼ੁਰੂ ਹੋਈ। ਖਾਟੂ ਸ਼ਾਮ ਲਈ ਬੱਸ ਜਾਣੀ ਸੀ, ਡਾਕਟਰ ਸਾਹਿਬ ਦੇ ਹੱਥੋਂ ਸ਼ੁਰੂਆਤ। ਚਿੰਤਪੁਰਨੀ, ਜਵਾਲਾ ਜੀ, ਨੈਣਾ ਦੇਵੀ, ਅਨੰਦਪੁਰ ਸਾਹਿਬ, ਬੱਸ ਇਹਨਾਂ ਦੇ ਹੱਥੋਂ ਸ਼ੁਰੂਆਤ, ਸ਼ੁਭ ਸ਼ੁਰੂਆਤ ਮੈਂ ਕਹਿ ਸਕਦਾ। ਹੋਰ ਜਿਹਨੇ ਕੰਮ ਸੀਗੇ ਇਹਨਾਂ ਦੇ ਹੱਥੋਂ ਸ਼ੁਰੂ ਹੋਏ ਉਸੇ ਦਿਨ ਪਾਰਟੀ ਜੁਆਇਨ ਕਰਦੇ। ਸੋ ਇਹ ਜਿਹੜਾ ਸਾਡਾ ਜਿਹੜਾ ਕੁਐਸਚਨ ਸੀਗਾ ਮੈਂਬਰ ਪਾਰਲੀਮੈਂਟ ਦਾ, ਕਿਉਂ ਦਸ ਸਾਲ ਸਾਡੇ ਲਈ ਬੜੇ ਹੈਰਾਨਗੀਜਨਕ ਗੱਲ ਸੀਗੇ। ਪਿਛਲੇ ਪੰਜ ਸਾਲ ਤਾਂ ਬਹੁਤ ਹੀ ਮੈਂਬਰ ਪਾਰਲੀਮੈਂਟ ਬਣਾ ਕੇ ਭੇਜਿਆ ਤੁਸੀਂ, ਉਹ ਗਿਆ ਕਿੱਥੇ ਪਤਾ ਨਹੀਂ ਲੱਗਦਾ, ਲੋਕਾਂ ਨੂੰ ਸਮਝ ਨਾ ਆਉਂਦੀ। ਲੋਕ ਕਹਿਣ ਪਏ ਹੁਣ ਸਾਡੀ ਸਮਝ ਤੋਂ ਬਾਹਰ ਹੈ ਵੀ ਕਿੱਥੇ ਮੈਂਬਰ ਪਾਰਲੀਮੈਂਟ ਨੂੰ ਲੱਭੀਏ ਜਾ ਕੇ। ਔਰ ਸਭ ਤੋਂ ਵੱਡੀ ਗੱਲ ਆ, ਪਹਿਲੇ ਪੰਜ ਸਾਲ ਨਹੀਂ ਲੱਭੇ, ਫੇਰ ਉਸੇ ਟਿਕਟ ਨੂੰ ਉਸੇ ਪਰ ਬੜੀ ਹੈਰਾਨਗੀਜਨਕ ਗੱਲ ਹੋ ਜਾਂਦੀ ਹੈ ਸਿਚੁਏਸ਼ਨ। ਦੇਖੋ ਚਲੋ ਤੁਸੀਂ ਕੰਮ ਨਹੀਂ ਕਰਾਣਾ, ਤੁਸੀਂ ਕਿਸੇ ਨੂੰ ਸਾਲ 'ਚ ਇੱਕ ਅੱਧੀ ਵਾਰੀ, ਪੰਜ ਸਾਲ ਸੀਗੇ ਮਿਨਿਸਟਰ ਬਣ ਗਏ, ਮਿਨਿਸਟਰ ਬਣ ਗਏ ਨੈਸ਼ਨਲ ਨੈਸ਼ਨਲ ਹਾਈਵੇ ਆ ਜਲੰਧਰ ਆਦਮਪੁਰ ਰੋਡ ਜਿਹੜੀ ਚਿੰਤਪੁਰਨੀ ਜਿਹਦਾ ਰੋਜ਼ ਰੋਲਾ ਸੀਗਾ, ਕਹਿੰਦੇ ਜੀ ਅਸੀਂ ਐਂ ਕਰਾਂਗੇ। ਉਹ ਭਾਈ ਤੀਜੀ ਸਰਕਾਰ ਆ ਗਈ, ਤੁਸੀਂ ਦੋ ਵਾਰ ਐਮਪੀ ਬਣ ਗਏ, ਲੇਕਿਨ ਉਹ ਜਲੰਧਰ ਰੋਡ ਦੀ ਸੁੱਧ ਬੁੱਧ ਨਹੀਂ ਪਤਾ ਕਿਸੇ ਨੂੰ। ਸੋ ਕਿੱਡੇ ਇਹਦਾ ਮਤਲਬ ਕਿੰਨਾ ਕੁ ਲੋਕਾਂ ਨਾਲ ਪਿਆਰ ਹੋਊਗਾ ਕਿ ਲੋਕਾਂ ਨੇ ਤਾਂ ਧਰਮ ਨਿਭਾਤਾ ਮੈਂਬਰ ਪਾਰਲੀਮੈਂਟ ਬਣਾ ਕੇ, ਤੇ ਤੁਸੀਂ ਕਿਹਨੂੰ ਆਇਆ? ਚੌਦਾਂ ਕਰੋੜ ਰੁਪਇਆ ਦੇ ਕੇ ਮੁੱਖ ਮੰਤਰੀ ਨੂੰ ਮੈਂ ਬੇਨਤੀ ਕੀਤੀ, ਮੈਂ ਕਿਹਾ ਜੀ ਬਹੁਤ ਬੁਰਾ ਹਾਲ, ਲੋਕ ਫਗਵਾੜੇ ਵੱਲੋਂ ਜਾਂਦੇ ਆ। ਉਹਨਾਂ ਨੇ ਚੌਦਾਂ ਕਰੋੜ ਦੇ ਕੇ ਇਹ ਸੜਕ ਨੂੰ ਬਣਾਇਆ ਜਿਹੜੀ ਅੱਜ ਸਾਡੇ ਕੋਲ ਚੱਲਣ ਯੋਗ ਹੈ। ਦੂਜੀ ਮੈਂ ਗੱਲ ਕਰਾਂ ਹੁਸ਼ਿਆਰਪੁਰ ਤੇ ਕਿਰਪਾ ਜਿਹੜੀ ਕੀਤੀ ਮੁੱਖ ਮੰਤਰੀ ਜੀ ਨੇ ਸਭ ਤੋਂ ਬੜੀ, ਔਰ ਮੈਂ ਕਹਿੰਦਾ ਇੱਕ ਵਾਰੀ ਚਾਹੇ ਅਸੀਂ ਜੈਕਾਰਾ ਲਾ ਕੇ ਔਰ ਤਾੜੀਆਂ ਵਜਾ ਕੇ ਧੰਨਵਾਦ ਕਰਾਂਗੇ ਉਸ ਗੱਲ ਲਈ ਮੁੱਖ ਮੰਤਰੀ ਜੀ ਦਾ। ਔਰ ਇਤਿਹਾਸਿਕ ਸ਼ਹਿਰ ਕਿਤੇ ਦਾ ਕਿਤੇ ਪਹੁੰਚ ਜਾਂਦਾ ਜਦੋਂ ਕੋਈ ਅੱਛਾ ਇੰਸਟੀਟਿਊਸ਼ਨ ਆਵੇ। ਤੁਹਾਡੇ ਸ਼ਹਿਰ ਲਈ ਸਭ ਤੋਂ ਪਹਿਲਾਂ ਪੰਜਾਬ 'ਚ ਸਾਢੇ ਚਾਰ ਸੌ ਕਰੋੜ ਰੁਪਇਆ ਮੈਡੀਕਲ ਕਾਲਜ ਲਈ ਪੰਜਾਬ ਸਭ ਤੋਂ ਪਹਿਲਾਂ ਆਇਆ, ਸਾਢੇ ਚਾਰ ਅਰਬ ਰੁਪਈਆ। ਜਦੋਂ ਮੈਡੀਕਲ ਕਾਲਜ ਆਉਂਦਾ, P G I medical college, D M C Dayanand medical college, C M C Christian medical college, ਤੇ ਉੱਥੇ ਕੀ ਹੁੰਦਾ, ਇਲਾਜ ਵੀ ਹੁੰਦਾ ਲੋਕਾਂ ਦਾ ਨਾਲ। ਪ੍ਰੋਫੈਸਰ ਜਿੱਥੇ ਸੌ ਡਾਕਟਰ ਬਣਨਾ ਦੋ ਹਜ਼ਾਰ ਛੱਬੀ ਤੋਂ ਇਸ ਬੱਚਾ ਇਸ ਕਾਲਜ ਤੋਂ ਸਾਡੇ ਸ਼ਹਿਰ ਚੋਂ, ਸਾਡੇ ਅਗਰ ਬੱਚੇ ਜਿਹੜੇ ਮੈਡੀਕਲ ਵਾਲੇ ਹੋਊਗੇ, ਇਹਨਾਂ ਨੂੰ ਹੁਣ ਕਦੇ ਬਾਹਰ ਜਾਣ ਦੀ ਲੋੜ ਨਹੀਂ ਪੈਣੀ, ਇੱਥੇ ਇਹਨਾਂ ਨੂੰ ਐਡਮਿਸ਼ਨ ਮਿਲੇਗੀ। ਔਰ ਉਹਦੇ ਨਾਲ ਨਾਲ ਇੱਕ ਹੋਰ ਉਪਕਾਰ ਹੈ ਕਿ ਤਿੰਨ ਸੌ ਬੈੱਡ ਦਾ ਨਵਾਂ ਹਸਪੀਟਲ ਵੀ ਸਾਨੂੰ ਮਿਲ ਗਿਆ, ਉਹ ਵੀ ਨਾਲ ਹੀ ਬਣੇਗਾ। ਇਲਾਜ ਬਹੁਤ ਮਹਿੰਗਾ, ਸਭ ਨੂੰ ਪਤਾ ਹੈ, ਇਹ ਡਾਕਟਰ ਸਾਹਿਬਾਨ ਬੈਠੇ ਉਹਨਾਂ ਨੂੰ ਪਤਾ ਇਲਾਜ ਦਾ ਇਸ ਵੇਲੇ ਕਿੱਦਾਂ ਹੈ। ਲੋਕ ਇਲਾਜ ਲਈ ਬਹੁਤ ਔਖੇ, ਪ੍ਰਾਈਵੇਟ ਹਸਪੀਟਲਾਂ ਜਾਣਾ ਪਵੇ ਜਾਨ ਨਿਕਲ ਜਾਂਦੀ ਬੰਦੇ ਦੀ। ਜਿਹਦੇ ਕੋਲ ਦਸ ਵੀਹ ਲੱਖ ਹੈਗਾ ਵੀ ਹੈ ਨਾ, ਉਹ ਵੀ ਰੱਬ ਨੂੰ ਪਤਾ ਲੱਗਦਾ ਵੀ ਮੇਰਾ ਤਾਂ ਗਿਆ। ਸੋ ਇਹ ਸਾਨੂੰ ਜਿਹੜੀਆਂ ਮੁੱਖ ਮੰਤਰੀ ਜੀ ਨੇ ਬਹੁਤ ਵੱਡਾ ਉਪਕਾਰ ਮੈਂ ਕਹਿ ਸਕਦਾ ਸਾਡੇ ਸ਼ਹਿਰ ਤੇ ਕੀਤਾ।
ਔਰ ਸਾਨੂੰ ਨਵੀਂ ਤਹਿਸੀਲ ਦਿੱਤੀ, ਅਸੀਂ ਹਜ਼ਾਰਾਂ ਰੁਪਈਆ ਅਸੀਂ ਕੋਈ ਨਾ ਕੋਈ ਰਜਿਸਟਰੀ ਕਰਾਉਂਦੇ, ਛੋਟੀ ਮੋਟੀ ਖਰੀਦਦੇ, ਕੋਈ ਬੜੀ ਖਰੀਦਦਾ, ਕੋਈ ਰੋਜ਼ ਜਾ ਕੇ। ਲੇਕਿਨ ਬੜੀ ਹੈਰਾਨਗੀਜਨਕ ਗੱਲ ਸੀ, ਇੰਨੇ ਇੰਨੇ ਸਾਲ ਤੋਂ ਕਰੋੜਾਂ ਰੁਪਿਆਂ ਦੀ ਸਟੰਪ ਡਿਊਟੀ ਦੇਣ ਵਾਲੇ ਲੋਕ ਅਸੀਂ, ਸਰਕਾਰ ਨੂੰ ਟੈਕਸ ਦੇਣ ਵਾਲੇ, ਲੇਕਿਨ ਉੱਥੇ ਇੱਕ ਬਾਥਰੂਮ ਵੀ ਨਹੀਂ ਸੀਗਾ। ਕਿਸੇ ਮਾਂ ਭੈਣ ਨੇ, ਕਿਸੇ ਮੇਰੇ ਬਜ਼ੁਰਗ ਨੇ ਰਜਿਸਟਰੀ ਕਰਾਉਣ ਜਾਣਾ, ਕਿਸੇ ਨੇ ਬਾਈ ਚਾਂਸ ਬਾਥਰੂਮ ਜਾਣਾ ਤਾਂ ਉਹਨੇ ਜਾਣਾ ਕਿੱਥੇ ਆ? ਮੈਂ ਕਹਿੰਦਾ ਸ਼ਰਮ ਨਹੀਂ ਸੀ ਕਿਸੇ ਲੋਕਾਂ ਨੂੰ ਇਹਨਾਂ। ਲੇਕਿਨ ਮੈਂ ਕਹਿ ਸਕਦਾ ਮਹਿਕਮਾ ਮੇਰੇ ਕੋਲ ਸੀ, ਲੇਕਿਨ ਮੁੱਖ ਮੰਤਰੀ ਨੇ ਸਾਢੇ ਛੇ ਕਰੋੜ ਰੁਪਇਆ ਸਾਡੀ ਤਹਿਸੀਲ ਲਈ ਨਵੀਂ ਲਈ ਦਿੱਤਾ, ਜਿਹੜਾ ਹੁਣ ਉੱਥੇ ਨਵੀਂ ਬਿਲਡਿੰਗ ਬਣ ਰਹੀ ਹੈ, ਹਰੇਕ ਫੈਸਿਲਿਟੀ ਹੋਏਗੀ ਉੱਥੇ ਬਹਿਣ ਲਈ, ਲੋਕਾਂ ਦਾ ਟਾਈਮ ਲੱਗਦਾ, ਥੋੜੀ ਦੇਰ ਲੱਗਦੀ ਹੈ, ਕੋਈ ਕਿਸੇ ਨੂੰ ਕੋਈ ਦਿੱਕਤ ਨਹੀਂ ਆਉਣ ਵਾਲੀ ਆਉਣ ਵਾਲੇ ਟਾਈਮ। ਸੋ ਏਦਾਂ ਇਕੱਤੀ ਕਰੋੜ ਦੀ ਲਾਗਤ ਦਾ ਸਾਡਾ ਸੀਵਰ ਹੈ। ਔਰ ਜਿੱਥੇ ਹੁੰਦਲ ਸਾਹਿਬ ਨੇ ਵਾਰਡ ਨੰਬਰ ਸਤਾਈ ਦੀ ਗੱਲ ਕੀਤੀ ਹੈ, ਹੁੰਦਲ ਸਾਹਿਬ ਇੱਥੋਂ ਕਹਿ ਕੇ ਬਾਕੀ ਨਾ ਖਿਲਾਫ ਕਰ ਦਿਓ ਮੇਰੇ ਮੇਅਰ ਸਾਹਿਬ ਨਾਲ ਕਦੇ ਰਸ ਕੱਲ ਫੜਦੇ ਫਿਰਨ। ਦੋ ਕਰੋੜ ਰੁਪਏ ਦੇ ਕੰਮ ਸਭ ਤੋਂ ਜ਼ਿਆਦਾ ਦੋ ਸਾਲ ਦੇ ਵਿੱਚ ਵਾਰਡ ਨੰਬਰ ਸਤਾਈ 'ਚ ਹੋਇਆ। ਆ ਡਾਟਾ ਮੇਰੇ ਕੋਲ ਪਿਆ ਸਾਹਮਣੇ, ਹਰੇਕ ਵਾਰਡ ਦਾ ਪਿਆ। ਸੋ ਇਹ ਇਹਦੇ ਪਿੱਛੇ ਜਿਹੜੀ ਤਾਕਤ ਕੰਮ ਕਰ ਰਹੀ ਸੀ, ਜਿਹੜਾ ਆਪਣੇ ਵਾਰਡ ਨਾਲ ਪਿਆਰ ਕੰਮ ਕਰ ਰਿਹਾ ਸੀ, ਉਹ ਹੁੰਦਲ ਸਾਹਿਬ ਦਾ ਕੰਮ ਕਰ ਰਿਹਾ। ਕਾਲੇ ਭਾਜੀ ਤੁਹਾਨੂੰ ਵੀ ਘੱਟ ਨਹੀਂ ਮਿਲੇ, ਹੁਣ ਨਾ ਕਦੇ ਮੇਰੇ ਘਰ ਰਸਤੇ 'ਚ ਪੈ ਜਿਓ, ਜੀ ਨੂੰ ਵੀ ਮਿਲੇ ਆ। ਮੈਂ ਮੈਂ ਹੁਣੇ ਕਰ ਦੂੰ, ਕੋਈ ਗੱਲ ਨਹੀਂ ਤੁਹਾਨੂੰ ਵੀ। ਉਹ ਡਾਕਟਰ ਸਾਹਿਬ ਬੈਠੇ ਹੁਣ, ਹੁਣ ਇੱਧਰ ਦੇਖਿਓ, ਹੁਣ ਡਾਕਟਰ ਸਾਹਿਬ ਬੈਠੇ ਆ। ਸੋ ਮੇਰੇ ਕਹਿਣ ਦਾ ਮਤਲਬ ਹੈ ਕਿਸੇ ਚੀਜ਼ ਦੀ ਇਸ ਸ਼ਹਿਰ ਦੇ ਵਿੱਚ ਕਮੀ ਨਹੀਂ ਰਹੀ। ਅਸੀਂ ਕਿਹਾ ਸੀ ਕਿ ਜਦੋਂ ਸਰਕਾਰ ਆਉਣ ਤੋਂ ਪਹਿਲਾਂ ਸੀਟੀ ਸਕੈਨ ਉਸੇ ਦਿਨ ਲੱਗਾ ਉੱਥੇ ਤਿੰਨ ਮਹੀਨੇ ਦੇ ਅੰਦਰ ਸਿਵਲ ਹਸਪੀਟਲ ਦੇ ਵਿੱਚ। ਅੱਜ ਵੀ ਸਿਵਲ ਹਸਪੀਟਲ ਬਹੁਤ ਸੁਧਾਰ ਦੀ ਲੋੜ ਹੈ, ਮੈਂ ਨਹੀਂ ਕਹਿੰਦਾ, ਲੇਕਿਨ ਕਿਸੇ ਸਰਕਾਰ ਨੂੰ ਅਸੈਸ ਕਰਨੇ ਦੋ ਸਾਲ ਬਹੁਤ ਨਹੀਂ ਹੁੰਦੇ। ਤਰਤਾਲੀ ਹਜ਼ਾਰ ਨੌਕਰੀਆਂ, ਮੈਂ ਪੁੱਛਣਾ ਚਾਹੁੰਦਾ, ਇੰਨੇ ਅਸੀਂ ਲੋਕ ਬੈਠੇ ਹਾਂ, ਰਿਟਾਇਰਡ ਆਫੀਸਰ ਬੈਠੇ ਹੋਊਗੇ, ਬੜੀ ਬੜੇ ਅੱਛੇ ਇੰਸਟੀਟਿਊਸ਼ਨ ਤੁਸੀਂ ਕੰਮ ਕੀਤਾ ਹੋਣਾ, ਮੈਨੂੰ ਇਹ ਦੱਸੋ ਵੀ ਤਰਤਾਲੀ ਹਜ਼ਾਰ ਨੌਕਰੀਆਂ ਪੱਕੀਆਂ ਇਹ ਸਰਕਾਰ ਨੇ ਦਿੱਤੀਆਂ, ਆਪਣੇ ਕਰ ਕਮਲਾਂ ਨਾਲ ਮੁੱਖ ਮੰਤਰੀ ਜੀ ਨੇ ਦਿੱਤੇ ਬੱਚਿਆਂ ਨੂੰ ਇੰਪਲੋਇਮੈਂਟ ਲੈਟਰ, ਜਿੱਥੇ ਮੇਰਾ ਮੌਕਾ ਸੀ ਮੈਂ ਵੀ ਨਾਲ ਖੜਾ ਸੀ। ਮੈਨੂੰ ਇਸ ਗੱਲ ਦਾ ਜਵਾਬ ਚਾਹੀਦਾ ਨਾ ਸਰਕਾਰਾਂ ਕੋ ਪਾਰਟੀਆਂ ਕੋ ਜ਼ਰੂਰ ਆ ਵੋਟ ਮੰਗਣ, ਪੁੱਛਿਓ ਜ਼ਰੂਰ, ਕਹਿੰਦੇ ਯਾਰ ਆਜਾ ਇੱਕ ਮਿੰਟ ਬਹਿ ਜਾ, ਤੇਰੇ ਕੋਲ ਕੁਐਸਚਨ ਆਨਸਰ ਕਰਦੇ ਆ, ਉਹਨੂੰ ਪੁੱਛਿਓ ਇਹ ਗੱਲ। ਔਰ ਬੱਚਿਆਂ ਨੂੰ ਅਸੀਂ ਪੁੱਛਿਆ ਵੀ ਕਿਆ ਤੁਹਾਨੂੰ ਕੋਈ ਸਿਫਾਰਸ਼ ਕਰਾਣੀ, ਕਹਿੰਦੇ ਨਹੀਂ। ਕਿਸੇ ਮੰਤਰੀ ਦੀ, ਐਮਐਲਏ ਦੀ, ਕਿਸੇ ਨੇਤਾ ਦੀ, ਕਹਿੰਦੇ ਨਹੀਂ। ਕੋਈ ਇੱਕ ਰੁਪਈਆ ਲੱਗਾ, ਬੱਚੇ ਕਹਿੰਦੇ ਨਹੀਂ ਜੀ, ਆ ਉੱਚੀ ਆਵਾਜ਼ 'ਚ ਕਹਿੰਦੇ। ਬੱਚੇ ਕਿੱਥੋਂ ਆਏ ਆ? ਬਾਹਰੋਂ, ਕੈਨੇਡਾ ਤੋਂ ਵੀਹ ਬੱਚੇ ਐਸੇ ਆ ਮੇਰੀ ਹਾਜ਼ਰੀ ਦੇ ਵਿੱਚ ਜਿਹੜੇ ਬਾਹਰੋਂ ਬੱਚੇ ਆਏ, ਉਹਨਾਂ ਨੂੰ ਇੱਥੇ ਨੌਕਰੀ ਮਿਲੀ ਆ ਉਹਨਾਂ ਦੀ ਕਾਬਲੀਅਤ ਦੇ ਅਨੁਸਾਰ। ਪਹਿਲੀ ਵਾਰ ਇੱਕ ਰੁਪਈਆ ਨਹੀਂ ਲੱਗਦਾ ਕਿਸੇ ਦਾ। ਮੁੱਖ ਮੰਤਰੀ ਜੀ ਪੁੱਛਦੇ ਆ ਵੀ ਬੱਚਾ ਕਿਆ ਤੈਨੂੰ ਕਿਸੇ ਕਹਿਣਾ ਪਿਆ? ਉਹਦੇ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇਣੀ ਚਾਹਨਾ, ਤਿਰਾਸੀ ਨਾਇਬ ਤਹਿਸੀਲਦਾਰ ਦੀਆਂ ਪੋਸਟਾਂ ਕੈਂਸਲ ਕਰਨੀਆਂ ਪਈਆਂ ਕਿ ਉਹਦੇ ਚ ਮੁੱਖ ਮੰਤਰੀ ਜੀ ਨੂੰ ਲੱਗਾ, ਇਨਕੁਆਰੀ ਹੋਈ, ਉਹਨਾਂ ਨੇ ਕਿਹਾ ਨਹੀਂ, ਕੋਈ ਯੋਗਿਆ ਬੱਚਾ ਨਾ ਰਹਿ ਜਾਵੇ।
ਜਿਹਦੇ ਨੰਬਰ ਵਧੀਆ ਹੋਣ, ਜ਼ਿਆਦਾ ਕਾਬਲ ਹੋਵੇ। ਔਰ ਉਹਦਾ ਸਦਕੇ ਕੀ ਹੋਇਆ? ਜਦੋਂ ਦੁਬਾਰਾ ਟੈਸਟ ਹੋਇਆ, ਦੁਬਾਰਾ ਟੈਸਟ ਕਰਾਤੇ ਸੀ, ਦਸ ਦਿਨ ਬਾਅਦ ਇਨਕੁਆਇਰੀ ਰਿਪੋਰਟ ਆ ਗਈ, ਉਹਨੂੰ ਕੈਂਸਲ ਕੀਤਾ, ਨਵੇਂ ਹੋ ਗਏ। ਤੁਹਾਡੇ ਹੁਸ਼ਿਆਰਪੁਰ ਦੀ ਇੱਕ ਸਿੰਪਲ ਮਿਸਤਰੀ ਦੀ, ਮੋਟਰ ਮਕੈਨਿਕ ਦੀ ਸਿੰਪਲ, ਜਿਹਦੀ ਕਿੰਨੀ ਆਮਦਨ ਹੋਊਗੀ, ਪੰਜ ਹਜ਼ਾਰ, ਦਸ ਹਜ਼ਾਰ, ਵੀਹ ਹਜ਼ਾਰ ਮਹੀਨੇ ਦੀ ਵੱਧ ਤੋਂ ਵੱਧ, ਉਹਦੀ ਲੜਕੀ ਨਾਇਬ ਤਹਿਸੀਲਦਾਰ ਬਣੀ ਤੁਹਾਡੇ ਹੁਸ਼ਿਆਰਪੁਰ ਦੇ ਗਵਰਨਮੈਂਟ ਕਾਲਜ ਦੇ ਨਾਲ। ਇਹ ਇਹ ਹੈ ਆਮ ਆਦਮੀਆਂ ਦਾ ਰਾਜ। ਸੁਣਾਉਂਦਿਆਂ ਸ਼ਰਮ ਆਉਂਦੀ ਹੈ, ਸੁਣਾਉਂਦਿਆਂ ਸ਼ਰਮ ਆਉਂਦੀ ਹੈ। ਚੌਂਹਠ ਕਿੱਲੇ ਜਿਹਨੂੰ ਅੰਬਾਨੀ ਨਹੀਂ ਖਰੀਦ ਸਕਦਾ, ਉਹ ਵੀ ਸੋ ਚਾਰ ਵਾਰ ਸੋਚੂਗਾ, ਯਾਰ ਮੇਰਾ ਖਜ਼ਾਨਾ ਨਾ ਘਟ ਜਾਵੇ, ਇੰਨੀ ਜ਼ਮੀਨ ਮੈਂ ਕਰ ਲੈ ਲਈ ਤਾਂ। ਉਹ ਇਹਨਾਂ ਨੇ ਇਹਨਾਂ ਨੂੰ ਮੰਤਰੀ ਬਣਾਇਆ, ਤੁਸੀਂ ਐਮਐਲਏ ਬਣਾਇਆ ਦੋ ਵਾਰ, ਸਰਕਾਰ ਨੇ ਮੰਤਰੀ ਬਣਾਇਆ ਸੀ। ਉਹ ਚੁੱਪੇ ਪਤਾ ਕਦੋਂ ਵੇਚ ਗਏ? ਲੋਕਡਾਊਨ ਦੇ ਵਿੱਚ। ਲੋਕਡਾਊਨ 'ਚ ਲੋਕ ਟੀਕੇ ਲਵਾਉਂਦੇ ਸੀਗੇ ਤੇ ਲੋਕਾਂ ਨੂੰ ਫਿਕਰ ਪਈ ਸੀ ਅੰਨ ਦੀ, ਤੇ ਇਹਨਾਂ ਨੇ ਕੀ ਕੀਤਾ? ਚੌਂਹਠ ਕਿੱਲਿਆਂ ਦਾ ਮਤਲਬ ਸੀ ਇੱਕ IT sector ਬਣ ਸਕਦਾ ਸੀ ਬਹੁਤ ਵੱਡਾ, ਜਿੱਥੇ ਇੱਕ ਲੱਖ ਬੱਚਾ ਰੋਜ਼ਗਾਰ ਮਿਲਣਾ ਸੀ, ਇੱਕ ਲੱਖ ਬੱਚੇ ਨੂੰ ਘੱਟ ਤੋਂ ਘੱਟ ਬਹਿ ਕੇ ਇੱਕੋ ਜਗ੍ਹਾ ਤੇ। ਇਹ ਇਦਾਂ ਦੀ ਭਲੀ ਭਲਾਈ ਕਰਨ ਤੋਂ ਹੁਣ ਮੈਨੂੰ ਪਤਾ ਲੱਗਾ, ਹੁਣ ਵੀ ਪ੍ਰਚਾਰ ਕਰਦੇ ਪਏ ਬੀਜੇਪੀ ਵਾਲਿਆਂ ਨਾਲ ਰਲ ਕੇ ਕੱਲ ਪਰਸੋਂ। ਜੇ ਜੇ ਸਾਹਮਣੇ ਆਊਗਾ ਪੁੱਛਿਓ ਜ਼ਰੂਰ ਇੱਕ ਵਾਰੀ, ਕਿਉਂ ਸਾਡਾ ਧਰਮ ਮੰਨਦਾ ਵੀ ਪੁੱਛਣਾ। ਜੇ ਮੈਂ ਮਾੜਾ ਕਰੂੰਗਾ ਮੇਰੇ ਨੂੰ ਵੀ ਪੁੱਛਿਓ, ਮੈਂ ਨਹੀਂ ਕਹਿੰਦਾ ਮੈਨੂੰ ਨਾ ਪੁੱਛਿਓ। ਜੇ ਡਾਕਟਰ ਸਾਹਿਬ ਇਹਨਾਂ ਨੂੰ ਨਾ ਪੁੱਛਿਓ, ਪੁੱਛਦੇ ਆ ਲੋਕ, ਅਸੀਂ ਜਵਾਬ ਦੇਣ ਨੂੰ ਤਿਆਰ ਬੈਠੇ ਹਾਂ। ਤੇ ਇਹ ਜਿਹੇ ਬੰਦਿਆਂ ਨੂੰ ਪੁੱਛਣਾ ਬਣਦਾ ਸਾਡਾ। ਸੋ ਮੈਂ ਲੱਗਦਾ ਅੱਗੇ ਵੀ ਸਾਡੀਆਂ ਬਹੁਤ ਸਾਰੀਆਂ ਮੀਟਿੰਗ ਦਾ ਔਰ ਐਡਾ ਭਾਰਾ ਜਿਹੜਾ ਇਕੱਠ ਹੈ, ਤੁਸੀਂ ਲਗਾਤਾਰ ਡੇਢ ਕੁ ਘੰਟਾ ਇਹਨਾਂ ਨੂੰ ਬਿਠਾ ਕੇ ਵੀ ਰੱਖਿਆ। ਮੈਂ ਤੁਹਾਡਾ ਪਿਆਰ, ਆ ਇਹਨਾਂ ਦਾ ਪਿਆਰ, ਆਮ ਆਦਮੀ ਪਾਰਟੀ ਨਾਲ ਪਿਆਰ, ਤੁਹਾਡਾ ਸਾਰਿਆਂ ਦਾ ਸਤਿਕਾਰ, ਮੈਂ ਕਿੱਦਾਂ ਧੰਨਵਾਦ ਕਰਾਂ, ਕਿੱਦਾਂ ਸਲੂਟ ਕਰਾਂ ਸਾਰੇ ਸਾਥੀਆਂ ਨੂੰ। ਔਰ ਬੜੀ ਸ਼ਾਂਤੀ ਨਾਲ ਸੁਣਦੇ ਪਏ। ਇੱਕ ਵੀ ਜਦੋਂ ਮੈਂ ਗੱਲ ਕਰ ਰਿਹਾ, ਇੱਕ ਵੀ ਬੰਦਾ ਉੱਠ ਕੇ ਇੱਧਰੋਂ ਉੱਧਰ ਨਹੀਂ ਹੋਇਆ। ਵੱਡੀ ਗੱਲ, ਇਹਦਾ ਮਤਲਬ ਸੁਣਨਾ ਚਾਹੁੰਦੇ ਆ ਲੋਕ, ਗੱਲ ਕਰਨਾ ਚਾਹੁੰਦੇ ਆ, ਤੁਹਾਨੂੰ ਸਮਝਦੇ ਆ ਵੀ ਕੀ ਹੋ ਰਿਹਾ ਗਰਾਊਂਡ ਲੈਵਲ ਦੇ ਉੱਤੇ ਤੁਹਾਡੇ ਸ਼ਹਿਰ ਨੂੰ ਬਿਹਤਰ ਬਣਾਉਣ ਦੇ ਲਈ। ਆ ਲੋਕ ਅੱਜ ਤੁਸੀਂ ਹੁਣ ਰਾਤ ਨੂੰ ਨਾ ਡਾਕਟਰ ਸਾਹਿਬ ਆਪਣੀ ਗੱਡੀ ਜ਼ਰੂਰ ਕੱਢ ਕੇ ਲਈਓ, ਨਹੀਂ ਹੈ ਤੇ ਇੱਧਰੋਂ ਜਾਣਾ ਪੁਰਾਣੀ ਕਚਹਿਰੀ ਵੱਲੋਂ, ਇੱਧਰ ਦੇਖਿਓ ਤੇ ਪੁਰਾਣੀਆਂ ਵੀ ਲੋਕਾਂ ਕੋਲ ਫੋਟੋਆਂ ਹੈਗੀਆਂ, ਗੰਦ 'ਚ ਰੋਟੀਆਂ ਖਾਂਦੇ ਸੀ ਖੜੇ ਹੋ ਕੇ ਲੋਕ, ਡੰਪ ਸੀਗੇ। ਅੱਜ ਜ਼ਰੂਰ ਇੱਕ ਵਾਰੀ ਮੈਂ ਜਿੰਨੇ ਮੇਰੇ ਭੈਣ ਭਰਾ ਬੈਠੇ ਆ ਬੜੇ ਛੋਟੇ, ਮੈਂ ਤੁਹਾਨੂੰ ਇੱਕ ਜ਼ਰੂਰ ਬੇਨਤੀ ਕਰਦਾ ਵੀ ਹੁਣ ਰਾਤ ਨੂੰ ਜ਼ਰੂਰ ਇੱਕ ਵਾਰੀ ਲੰਘ ਕੇ ਜਾਈਓ, ਉਹ ਸਟੇਡੀਅਮ ਵੱਲ ਨੂੰ ਜਾਈਓ, ਪੁਰਾਣਾ ਦਾ ਛੋਟਾ ਸਟੇਡੀਅਮ ਰੈਸਟ ਹਾਊਸ ਦੇ ਸਾਹਮਣੇ, ਜਰਾ ਦੇਖਿਓ ਇਲਾਕੇ ਦੀ ਨੁਹਾਰ। ਅਸੀਂ ਕਿਹਾ ਸੀ ਪਹਿਲੇ ਦਿਨ, ਮੈਂ ਕਿਹਾ ਸੀ ਦਸ ਨੂੰ ਇਲੈਕਸ਼ਨ ਆਇਆ, ਮੇਰਾ ਰਿਜ਼ਲਟ ਆਇਆ ਸੀ ਗਿਆਰਾਂ ਨੂੰ ਬੰਦ ਕਰਾਇਆ ਮੈਂ, ਮੈਂ ਬਾਰਾਂ ਨਹੀਂ ਹੋਣ ਦਿੱਤੀ, ਗਿਆਰਾਂ ਨੂੰ ਖੜਾ ਹੋ ਗਿਆ ਜਾ ਕੇ। ਮੈਂ ਕਿਹਾ ਵੀ ਮੈਂ ਨਹੀਂ ਇੱਥੇ ਲੋਕਾਂ ਨੂੰ ਅੱਜ ਗੰਦ ਤੇ ਰੋਟੀਆਂ ਖੜੇ, ਤੂੰ ਜਿੱਥੇ ਕਮਿਸ਼ਨਰ ਸਾਹਿਬ ਸਵੇਰੇ ਸੱਤ ਵਜੇ ਮੇਰੇ ਨਾਲ ਖੜੇ ਸੀ, ਅੱਜ ਕੱਲ੍ਹ ਸੀਐਮ ਸਾਹਿਬ ਦੇ ਨਾਲ ਲੱਗੇ ਹੋ ਹਿਮਾਂਸ਼ੂ ਜੈਨ ਸਾਹਿਬ। ਸੋ ਮੇਰਾ ਕਹਿਣ ਦਾ ਮਤਲਬ ਕੰਮ ਦਾ ਜਜ਼ਬਾ ਚਾਹੀਦਾ। ਜੇ ਪੰਜ ਵਾਰ ਸ਼ਹਿਰ ਨੇ ਇਹਨਾਂ ਨੂੰ ਜਿਹੜੀਆਂ ਮੇਰੇ ਸਾਥੀ ਬੈਠੇ ਆ ਤੇ ਸਾਡੇ 'ਚ ਮੈਂ ਕਹਿੰਦਾ ਅਸੀਂ ਕੰਮ ਲੋਕਾਂ ਨੇ ਕੰਮ ਲਈ ਸਮਰਪਿਤ ਹੈ। ਸੋ ਤੁਹਾਨੂੰ ਮੈਂ ਇੱਕ ਬੇਨਤੀ ਕਰਦਾ ਵੀ ਤੁਹਾਡੇ ਕੋਲ ਇੰਨਾ ਬਿਹਤਰ ਕੈਂਡੀਡੇਟ ਆਇਆ ਵੀ ਹੁਣ ਜਿਹੜੀਆਂ ਪੁਰਾਣੀਆਂ ਗੱਲਾਂ ਤਾਂ ਪੁਰਾਣੀਆਂ ਨਾਲ ਰਹਿ ਗਈਆਂ। ਹੁੰਦਲ ਸਾਹਿਬ ਉਹ ਮੈਂ ਕੀ ਕਿਹਾ, ਇੱਧਰ ਸੁਣ ਲਓ ਜਰਾ, ਪੁਰਾਣੀਆਂ ਤਾਂ ਪੁਰਾਣੀਆਂ ਨਾਲ ਰਹਿ ਗਈਆਂ ਦੋ ਹਜ਼ਾਰ ਉੱਨੀ ਨਾਲ।
ਤੇ ਬਹੁਤ ਹੀ ਸਤਿਕਾਰਯੋਗ ਸਾਧ ਸੰਗਤ ਜੀ, ਆਓ ਸਾਰੇ ਮਿਲ ਕੇ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਅੱਜ ਵੀ ਯਾਦ ਹੈ ਹੁੰਦਲ ਸਾਹਿਬ ਕਿ ਦੋ ਹਜ਼ਾਰ ਉੱਨੀ ਦੇ ਵਿੱਚ ਵੀ ਬਹੁਤ ਵੱਡਾ ਇਸੇ ਤਰ੍ਹਾਂ ਇਕੱਠ ਹੋਇਆ ਔਰ ਤੁਸੀਂ ਉਦੋਂ ਵੀ ਬੜਾ ਮਾਣ ਸਨਮਾਨ ਦਿੱਤਾ, ਬੜਾ ਪਿਆਰ ਦਿੱਤਾ, ਪਰ ਉਦੋਂ ਤੁਸੀਂ ਦਬਕੇ ਘੱਟ ਮਾਰਦੇ ਸੀ, ਅੱਜ ਦਬਕੇ ਬਹੁਤ ਮਾਰੇ ਸੀ। ਸੋ ਮੈਨੂੰ ਪੂਰਾ ਮਾਣ ਹੈ ਕਿਉਂਕਿ ਦਬਕੇ ਉਹੀ ਮਾਰਦਾ ਜਿਹੜਾ ਕੰਮ ਕਰਦਾ ਤੇ ਜਿਹਨੂੰ ਤੁਹਾਡੀ ਫਿਕਰ ਹੈ। ਸੋ ਮੈਂ ਹੁੰਦਲ ਸਾਹਿਬ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਬਹੁਤ ਹੀ ਪਿਆਰੇ ਸਾਥੀ ਨੇ, ਬਹੁਤ ਹੀ ਅੱਛੇ ਸਾਥੀ ਨੇ। ਔਰ ਪਿਛਲੀ ਵਾਰ ਹੁੰਦਲ ਸਾਹਿਬ ਮੈਨੂੰ ਯਾਦ ਹੈ ਕਿ ਜਦੋਂ ਸਾਡਾ ਇਹ ਪ੍ਰੋਗਰਾਮ ਬਹੁਤ ਵਧੀਆ ਹੋ ਗਿਆ ਤੇ ਤੁਹਾਨੂੰ ਉਦੋਂ ਦੇ ਮੰਤਰੀ ਸਾਹਿਬ ਦਾ ਫੋਨ ਆਇਆ, ਕਹਿੰਦੇ ਵੀ ਇਹ ਕੀ ਕਰੀ ਜਾਂਦਾ ਤੂੰ? ਕਹਿੰਦੇ ਵੀ ਐਡੀ ਵੱਡੀ ਤੂੰ ਮੀਟਿੰਗ ਕਰਾਤੀ ਹੈ ਤੇ ਜੇ ਡਾਕਟਰ ਰਾਜ ਜਿੱਤ ਗਿਆ ਫਿਰ ਕੀ ਹੋਊ? ਤੇ ਨਾਲ ਹੀ ਉਹ ਜਦੋਂ ਏਦਾਂ ਗੱਲ ਕਰਦੇ ਤਾਂ ਨਾਲ ਹੀ ਉਹ ਬੰਦਾ ਕੋਈ ਬੈਠਾ ਸੀ, ਕਹਿੰਦਾ ਨਾਲ ਹੀ ਕਹਿੰਦਾ ਹਾਏ, ਉਹਦੇ ਪਿੱਠ ਵੀ ਤਾਂ ਉਹਦੀ ਜਦੋਂ ਮਣਕਾ ਵੀ ਹਿੱਲਿਆ ਸੀ। ਸੋ ਹਾਲਾਤ ਇਹ ਹੋਏ ਕਿਉਂਕਿ ਜਦੋਂ ਕਹਿੰਦੇ ਨੀਅਤ ਮਾੜੀ ਹੋਵੇ ਤੇ ਬੜੀ ਅਸੀਂ ਉਦੋਂ ਵੀ ਮਿਹਨਤ ਕੀਤੀ ਤੇ ਉਦੋਂ ਵੀ ਭਾਜੀ ਦਾ ਸਾਥ ਮਿਲਿਆ, ਬਾਕੀ ਕਾਫੀ ਸਾਥੀਆਂ ਦਾ ਸਾਥ ਮਿਲਿਆ। ਸਾਡੇ ਪ੍ਰਵੀਨ ਭੈਣ ਜੀ ਨੰਗੇ ਪੈਰੀਂ ਡੋਰ ਟੂ ਡੋਰ ਸਾਰੇ ਸ਼ਹਿਰ ਦਾ ਡੋਰ ਟੂ ਡੋਰ ਕੀਤਾ, ਬਹੁਤ ਮਿਹਨਤ ਕੀਤੀ। ਪਰ ਇਹ ਵੀ ਜਦੋਂ ਉਹਨਾਂ ਦੀ ਉਦੋਂ ਨੀਅਤ ਸਾਫ਼ ਨਹੀਂ ਸੀ, ਉਹ ਡਾਕਟਰ ਰਾਜ ਦਾ ਨਾਂ ਜ਼ਰੂਰ ਲੈਂਦੇ ਸੀ ਤੇ ਨਾਲ ਐ ਕਰ ਦਿੰਦੇ ਸੀ ਵੀ ਪਾਇਓ ਨਾ। ਤੇ ਗੱਲ ਇਹ ਹੋਈ ਵੀ ਮਜ਼ੇਦਾਰ ਗੱਲ ਇਹ ਹੋਈ, ਬਾਈ ਦੇ ਇਲੈਕਸ਼ਨ ਹੋਏ, ਬੜੀ ਹਨੇਰੀ ਸੀ ਆਮ ਆਦਮੀ ਪਾਰਟੀ ਦੀ, ਜਿੰਪਾ ਜੀ ਵੀ ਛਾ ਗਏ ਉਦੋਂ, ਵਧੀਆ ਜਿੱਤ ਜਿੱਤ ਦਰਜ ਹੋਈ। ਕਿਉਂਕਿ ਔਰ ਐਸੀ ਰੱਬ ਦੀ ਕਰਨੀ ਹੋਈ ਕਿ ਅੱਜ ਜਿੰਨੇ ਐ ਕਰਦੇ ਸੀ ਸਾਰੇ ਰਹਿ ਗਏ ਤੇ ਇਕੱਲਾ ਝੱਬੇ ਵਾਲਾ ਹੀ ਜਿੱਤੇ। ਕਿਉਂਕਿ ਨੀਅਤ ਸਾਫ਼ ਹੋਵੇ ਤਾਂ ਫਿਰ ਉਹ ਸੱਚੇ ਪਾਤਸ਼ਾਹ ਵਾਹਿਗੁਰੂ ਜਿਹੜਾ ਉਹ ਵੀ ਫਿਰ ਕਸਰ ਨਹੀਂ ਛੱਡਦਾ। ਨੀਅਤ ਸਾਫ਼ ਹੋਣੀ ਜਿਹੜੀ ਬਹੁਤ ਜ਼ਰੂਰੀ। ਔਰ ਉਲਟਾ ਜੇ ਅੱਜ ਦੀ ਗੱਲ ਕਰੀਏ, ਬ੍ਰਹਮ ਸ਼ੰਕਰ ਜਿੰਪਾ ਜੀ ਸਾਡੇ ਕੈਬਨਿਟ ਮਿਨਿਸਟਰ ਆ, ਔਰ ਮੇਰਾ ਖਿਆਲ ਕਿ ਮੈਂ ਤਾਂ ਇਹਨਾਂ ਦੇ ਨਾਲ ਇੱਕ ਅੱਧੇ ਦਿਨ ਹੀ ਹੁੰਦਾ, ਪਰ ਰੋਜ਼ ਦੀਆਂ ਚਾਰ ਪੰਜ ਮੀਟਿੰਗਾਂ ਤੇ ਵੀਡੀਓ ਕਾਨਫਰੰਸ ਤੇ ਇਹੀ ਕਰਵਾ ਦਿੰਦੇ ਮੈਨੂੰ, ਵੀਡੀਓ ਕਾਨਫਰੰਸ ਤੇ ਹਾਜ਼ਰੀ ਲਗਵਾ ਦਿੰਦੇ।
ਸੋ ਗੱਲ ਇਹ ਹੈ ਵੀ ਫਰਕ ਹੈ, ਨੀਤ ਦਾ ਵੀ ਫਰਕ ਹੈ, ਨੀਅਤੀ ਦਾ ਵੀ ਫਰਕ ਹੈ, ਤੇ ਦੱਬਣਾ ਤੇ ਇਹਨਾਂ ਨੂੰ ਵੀ ਬਹੁਤ ਚਾਹਿਆ, ਪਰ ਦੱਬਦੇ ਕਿੱਥੇ, ਜਿੰਪਾ ਵੀ ਕਿੱਥੇ ਦੱਬਦਾ। ਵਾਹਿਗੁਰੂ ਨੇ ਐਸੀ ਕਿਰਪਾ ਕੀਤੀ, ਐਸੀ ਅਪਾਰ ਕਿਰਪਾ ਹੋਈ, ਤੁਸੀਂ ਸਾਰਿਆਂ ਨੇ ਰਿਕਾਰਡ ਤੋੜ ਵੋਟਾਂ ਨਾਲ ਜਿਤਾਇਆ ਤੇ ਉਸ ਤੋਂ ਵੀ ਵੱਡੀ ਕਿਰਪਾ ਹੋਈ ਮੰਤਰੀ ਬਣੇ ਔਰ ਬਤੌਰ ਕੈਬਨਿਟ ਮਿਨਿਸਟਰ ਦੋ ਸਾਲ ਦੇ ਵਿੱਚ ਰਿਕਾਰਡ ਤੋੜ ਕੰਮ ਕੀਤੇ ਆ। ਔਰ ਸਭ ਤੋਂ ਵੱਡੀ ਗੱਲ ਇਹ ਹੈ ਵੀ ਸੋਚ ਦਾ ਵੀ ਫਰਕ ਹੈ। ਕੇਜਰੀਵਾਲ ਸਾਹਿਬ ਦੀ ਸੋਚ ਹੈ, ਭਗਵੰਤ ਮਾਨ ਜੀ ਦੀ ਤਪੱਸਿਆ ਹੈ, ਕੰਮ ਕਰਨ ਦਾ ਤਰੀਕਾ ਹੈ, ਔਰ ਉਸ ਤਰੀਕੇ ਸਦਕਾ ਪੰਜਾਬ ਨੇ ਦੋ ਸਾਲ ਦੇ ਵਿੱਚ, ਜਿਸ ਤਰ੍ਹਾਂ ਜਿੰਪਾ ਜੀ ਨੇ ਦੱਸਿਆ, ਬਹੁਤ ਕੰਮ ਕੀਤੇ। ਔਰ ਸਭ ਤੋਂ ਵੱਡਾ ਕੰਮ ਜਿਹੜਾ ਕੀਤਾ, ਜਿਹੜਾ ਹਰ ਇੱਕ ਦੇ ਘਰ ਘਰ ਫਾਇਦਾ ਹੋਇਆ, ਉਹ ਕੰਮ ਹੈ ਬਿਜਲੀ ਦਾ ਬਿੱਲ ਜਿਹੜਾ ਮਾਫ ਕੀਤਾ। ਜਿਹੜਾ ਬਿਜਲੀ ਦਾ ਬਿੱਲ ਨਹੀਂ ਆਉਂਦਾ, ਇਹ ਸਭ ਤੋਂ ਵੱਡੀ ਰਾਹਤ ਹੈ। ਐ ਨਹੀਂ ਕਿ ਕੋਈ ਵਰਗ ਵਿਸ਼ੇਸ਼ ਦਾ ਨਹੀਂ ਮਾਫ ਕੀਤਾ, ਜਿਹੜਾ ਮਰਜ਼ੀ ਹੋਵੇ। ਮੈਂ ਤੇ ਆ ਥੋੜੇ ਦਿਨ ਹੋਏ ਮੈਂ ਚੱਬੇਵਾਲ ਚ ਸੀਗਾ ਤੇ ਇੱਕ ਮਾਤਾ ਜੀ ਮਿਲੇ, ਜ਼ਿਮੀਂਦਾਰ ਸੀ, ਤੇ ਮਾਤਾ ਜੀ ਕਹਿੰਦੇ ਵੀ ਕਾਕਾ, ਇਹ ਸਭ ਤੋਂ ਪਹਿਲੀ ਵਾਰੀ ਇਹ ਕੰਮ ਹੋਇਆ ਕਿ ਸਾਡਾ ਜ਼ਿਮੀਂਦਾਰਾਂ ਦਾ ਬਿੱਲ ਵੀ ਸ਼ੁਕਰ ਹੈ ਘਰ ਦਾ ਮਾਫ ਹੋਇਆ, ਜ਼ੀਰੋ ਹੋਇਆ। ਸੋ ਹਰ ਵਰਗ ਨੂੰ ਰਾਹਤ ਮਿਲੀ ਔਰ ਨੱਬੇ ਪਰਸੈਂਟ ਤੋਂ ਜ਼ਿਆਦਾ ਲੋਕਾਂ ਨੂੰ ਬਹੁਤ ਵੱਡੀ ਰਾਹਤ ਮਿਲੀ। ਤੇ ਮੈਂ ਤੇ ਇਹੀ ਬੇਨਤੀ ਕਰਨੀ ਚਾਹੁੰਦਾ, ਹੋਰ ਤਾਂ ਜ਼ਿਆਦਾ ਕੰਮ ਨਹੀਂ ਮੈਂ ਗਿਣਾਉਂਦਾ, ਤੁਸੀਂ ਇੱਕ ਕੰਮ ਨੂੰ ਹੀ ਵੋਟਾਂ ਪਾ ਦਿਓ, ਬਾਕੀ ਛੱਡ ਦਈਏ। ਕਿਉਂ ਜੀ ਭਾਈ? ਇਹ ਜਿਹੜਾ ਵੱਡਾ ਕੰਮ ਕੀਤਾ, ਜਿਹਦਾ ਜਿਹਦਾ ਬਿੱਲ ਜਿਹਦਾ ਬਿੱਲ ਹੀ ਜ਼ੀਰੋ ਆਉਂਦਾ, ਉਹੀ ਆਮ ਆਦਮੀ ਪਾਰਟੀ ਨੂੰ ਵੋਟਾਂ ਪਾ ਦਿਓ, ਤਾਂ ਵੀ ਨੱਬੇ ਪਰਸੈਂਟ ਪੈ ਜਾਣੇ। ਕਿਉਂਕਿ ਨੱਬੇ ਕਿਹਦਾ ਕਿਹਦਾ ਬਿੱਲ ਨਹੀਂ ਆਉਂਦਾ, ਹੱਥ ਖੜਾ ਕਰੋ। ਤੁਹਾਡੇ ਚੋਂ ਆ, ਤੁਹਾਡੇ ਸ਼ਹਿਰ ਦਾ ਹੈ, ਤੁਸੀਂ ਸਾਰੇ ਮੈਨੂੰ ਡਾਇਰੈਕਟਲੀ ਇਨਡਾਇਰੈਕਟਲੀ ਜਾਣਦੇ ਆ, ਮੇਰੇ ਕੰਮ ਕਰਨ ਦਾ ਤਰੀਕਾ ਵੀ ਸਾਰਿਆਂ ਨੂੰ ਪਤਾ ਹੈ ਔਰ ਸੋਚ ਵੀ ਪਤਾ ਹੈ। ਚੱਬੇਵਾਲ ਦੇ ਵਿੱਚ ਅਥਾਹ ਕੰਮ ਕੀਤੇ, ਤਾਂ ਹੀ ਉਸ ਸੁਨਾਮੀ ਦੇ ਵਿੱਚ ਵੀ ਚੱਬੇਵਾਲ ਦੇ ਸਾਡੇ ਲੋਕਾਂ ਨੇ ਪਿਆਰ ਦਿੱਤਾ ਔਰ ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ ਜੀ ਨੇ ਆਪਣਾ ਵਿਸ਼ਵਾਸ ਜਤਾਇਆ। ਔਰ ਉਸ ਵਿਸ਼ਵਾਸ ਸਦਕਾ ਮੈਂ ਆਪ ਜੀ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਤੁਸੀਂ ਤਾਂ ਬਥੇਰੇ ਐਮਪੀ ਬਣਾਤੇ, ਪਤਾ ਨਹੀਂ ਕਿੰਨੇ ਕੁ ਐਮਪੀ ਬਣਾਏ ਆ, ਅਠਾਰਵੀਂ ਤਾਂ ਲੋਕ ਸਭਾ ਦੇ ਲਈ ਚੋਣਾਂ ਹੀ ਹੋ ਰਹੀਆਂ। ਸੋ ਜਿੱਥੇ ਇੰਨੇ ਐਮਪੀ ਬਾਹਰਲੇ ਸ਼ਹਿਰਾਂ ਦੇ ਵੀ ਤੁਸੀਂ ਬਣਾਤੇ, ਮੈਂ ਤੇ ਹੁਣ ਦੋਨੋਂ ਹੱਥ ਜੋੜ ਕੇ ਇਹੀ ਬੇਨਤੀ ਕਰਨੀ ਚਾਹੁੰਦਾ ਕਿ ਹੁਣ ਆਪਣੇ ਸ਼ਹਿਰ ਦਾ ਵੀ ਬਣਾ ਦਿਓ, ਕਿਉਂਕਿ ਮੇਰੀ ਸੋਚ ਇਹ ਆ ਵੀ ਸ਼ਹਿਰ ਨੂੰ ਅੱਗੇ ਲੈ ਕੇ ਜਾਣਾ, ਲੋਕ ਸਭਾ ਹਲਕੇ ਦਾ ਸੁਧਾਰ ਕਰਨਾ ਔਰ ਜਿਹੜੇ ਕੰਮ ਅੱਜ ਤੱਕ ਨਹੀਂ ਹੋਏ ਉਹਨਾਂ ਕੰਮਾਂ ਨੂੰ ਤਰਜੀਹਾਂ ਦੇ ਆਧਾਰ ਤੇ ਕਰਨਾ, ਪਹਿਲ ਦੇ ਆਧਾਰ ਤੇ ਕਰਨਾ, ਖਾਸ ਤੌਰ ਤੇ ਰੋਜ਼ਗਾਰ ਦੇ ਲਈ ਇੰਡਸਟਰੀ ਲੈ ਕੇ ਆਉਣਾ ਔਰ ਵੱਡੇ ਵੱਡੇ hospital, medical college and hospital, cancer hospital. ਹੁਣ ਸਾਡੇ ਮਾਫ ਕਰਨਾ ਜੇ ਇੱਕ ਪਰਿਵਾਰ ਦੇ, ਜਿਸ ਪਰਿਵਾਰ ਦੇ ਜੀ ਨੂੰ ਕਿਤੇ ਉਸ ਤਰ੍ਹਾਂ ਦੀ ਬਿਮਾਰੀ ਹੋ ਜਾਂਦੀ ਹੈ, ਕੈਂਸਰ ਹੋ ਜਾਂਦਾ ਹੈ, ਤੇ ਉਹ ਪਰਿਵਾਰ ਜਾਣ ਵਾਲਾ ਤਾਂ ਚਲਾ ਜਾਂਦਾ, ਪੈਸਾ ਵੀ ਲੱਗ ਜਾਂਦਾ, ਪਰ ਪਰਿਵਾਰ ਜਿਹੜਾ ਉਹ ਵੀ ਪਿੱਛੇ ਜਿਹੜਾ ਜਿਉਂਦਾ ਵਿਚਾਰਾ ਉਹ ਵੀ ਖਤਮ ਹੋ ਜਾਂਦਾ, ਕਰਜ਼ਾਈ ਹੋ ਜਾਂਦਾ। ਸੋ ਉਸ ਦੇ ਲਈ ਵਧੀਆ ਹਸਪੀਟਲ ਲੈ ਕੇ ਆਉਣਾ ਔਰ ਇਸ ਤੋਂ ਇਲਾਵਾ ਹੁਸ਼ਿਆਰਪੁਰ 'ਚ ਆਮਦਨ ਦੇ ਸਰੋਤ ਪੈਦਾ ਕਰਨਾ, ਟੂਰਿਜ਼ਮ ਇੰਡਸਟਰੀ ਡਿਵੈਲਪ ਕਰਨਾ, ਉਹ ਵੀ ਮੇਰਾ ਮਿਸ਼ਨ ਰਹੇਗਾ। ਔਰ ਸਭ ਤੋਂ ਵੱਡਾ ਕੰਮ ਜਿਹੜਾ ਮੈਂ ਕਰਨਾ ਚਾਹੁੰਦਾ ਉਹ ਇਹ ਵੀ ਸਾਡੀਆਂ ਭੈਣਾਂ ਲਈ ਸ਼ਹਿਰਾਂ 'ਚ ਵੀ ਤੇ ਪਿੰਡਾਂ 'ਚ ਵੀ ਮਹਿਲਾਵਾਂ ਦੇ ਲਈ ਕੋਈ ਐਸੀ ਇੰਡਸਟਰੀ, ਕੋਈ ਐਸਾ ਕਨਸੈਪਟ, ਕੋਈ ਐਸਾ ਵਿਚਾਰ ਲੈ ਕੇ ਆਉਣਾ ਕਿ ਸਾਡੀਆਂ ਭੈਣਾਂ ਘਰ ਬੈਠੇ ਜਿਹੜੀਆਂ ਉਹ ਕੰਮ ਕਰ ਸਕਣ, ਕਿਉਂਕਿ ਮਹਿਲਾਵਾਂ ਦੇ ਲਈ ਇੰਡਸਟਰੀ ਲੈ ਕੇ ਆਉਣਾ ਜਿਹੜਾ ਉਹ ਬਹੁਤ ਜ਼ਰੂਰੀ ਹੈ। ਤੇ ਬਾਕੀ ਮੈਂ ਇਹੀ ਬੇਨਤੀ ਕਰਨੀ ਚਾਹੁੰਦਾ ਕਿ ਸਾਡੀਆਂ ਭੈਣਾਂ ਵੀ ਇੱਥੇ ਬੈਠੀਆਂ, ਕੱਲ੍ਹ ਨੂੰ ਕਿਸੇ ਹੋਰ ਨੇ ਵੀ ਕੋਈ ਪ੍ਰਚਾਰ ਕਰਨਾ ਨਾ, ਤੁਹਾਨੂੰ ਬਹੁਤ ਗੁੰਮਰਾਹ ਵੀ ਕਰਨਾ ਕਿ ਤੁਹਾਡਾ ਹਜ਼ਾਰ ਰੁਪਇਆ ਕਿਉਂ ਨਹੀਂ ਆਇਆ, ਪੁੱਛਿਓ ਜਰਾ। ਤੇ ਉਹ ਵੀ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਵੀ ਹਜ਼ਾਰ ਰੁਪਏ ਦਾ ਤਾਂ ਕੀ ਹੈ, ਵੀ ਤੁਹਾਡਾ ਤਾਂ ਪੰਜ ਪੰਜ ਹਜ਼ਾਰ ਰੁਪਏ ਦਾ ਫਾਇਦਾ ਹੋ ਰਿਹਾ ਘਰ ਦਾ। ਜਿਹੜੇ ਬਿੱਲ ਹੀ ਜ਼ੀਰੋ ਆ ਰਹੇ ਆ, ਪੰਜ ਪੰਜ ਹਜ਼ਾਰ ਦਾ ਫਾਇਦਾ ਹੋ ਰਿਹਾ। ਤੇ ਬਾਕੀ ਹਜ਼ਾਰ ਰੁਪਇਆ ਵੀ ਜ਼ਰੂਰ ਮਾਨ ਸਾਹਿਬ ਨੇ ਵਾਅਦਾ ਕੀਤਾ, ਉਹ ਵੀ ਮਿਲੇਗਾ। ਬਾਕੀ ਤੁਸੀਂ ਬੀਜੇਪੀ ਦੇ ਮੰਤਰੀ ਵੀ ਦੇਖ ਲਏ, ਐਮਪੀ ਵੀ ਦੇਖ ਲਏ, ਬਣਾ ਕੇ ਵੀ ਦੇਖ ਲਏ, ਨਾ ਉਹਨਾਂ ਦੇ ਕੰਮ ਨਜ਼ਰ ਆਏ, ਨਾ ਆਪ ਨਜ਼ਰ ਆਏ। ਸੋ ਇਸ ਕਰਕੇ ਮੇਰੀ ਤੇ ਇਹੀ ਬੇਨਤੀ ਕਿ ਇੱਕ ਵਾਰੀ ਉਹਨਾਂ ਨੂੰ ਵੀ ਦੇਖ ਲਿਆ, ਹੁਣ ਇੱਕ ਵਾਰੀ ਸਾਨੂੰ ਵੀ ਦੇਖ ਲਓ। ਸੋ ਬਹੁਤ ਬਹੁਤ ਧੰਨਵਾਦ। ਜੈ ਹਿੰਦ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।